Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਅੱਜ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਸਸਕਾਚਵਨ ਦੇ ਪ੍ਰੀਮੀਅਰ ਸਕਾਟ ਮੋ ਦਾ ਇੱਕ ਬਿਆਨ ਚਰਚਾ ਦੇ ਵਿੱਚ ਹੈ ਫੈਡਰਲ ਸਰਕਾਰ ਦੇ ਨਾਲ ਰਿਸ਼ਤੇ ਨੂੰ ਲੈ ਕੇ, ਉਹਦੀ ਗੱਲਬਾਤ ਕਰਨੀ ਹੈ। ਦੂਜਾ, ਹਾਊਸਿੰਗ ਮਿਨਿਸਟਰ ਦੇ ਬਿਆਨ ਦੇ ਉੱਤੇ ਚਰਚਾ ਚੱਲ ਰਹੀ ਹੈ। ਕੱਲ੍ਹ ਆਪਾਂ ਬਿਆਨ ਦੀ ਗੱਲਬਾਤ ਕੀਤੀ ਸੀ, ਅੱਜ ਉਹਦੇ ਉੱਤੇ ਚਰਚਾ ਕੀ ਚੱਲ ਰਹੀ, ਚਿੰਤਾ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ ਬਜਟ ਸੰਬੰਧੀ ਪੀਅਰ ਪੋਲੀਐਵ ਦਾ ਬਿਆਨ ਆ ਇੱਕ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਤੇ ਇੱਕ ਇੱਥੇ BC ਦੇ ਵਿੱਚ ਫਾਰਮੇਸੀ ਸਕੈਂਡਲ ਹੋਇਆ ਸੀ, ਉਹਦੇ ਸੰਬੰਧੀ ਕੰਜ਼ਰਵੇਟਿਵ MLA ਤੋਂ ਪੁੱਛਗਿੱਛ ਕੀਤੀ ਜਾ ਰਹੀ, ਉਹ ਕੀ ਮਾਮਲਾ ਹੈ। ਤੇ ਜਿਹੜਾ ਟੋਰੀਬਨ ਰਾਈਡਿੰਗ ਬਾਰੇ ਮੁੜ ਚਰਚਾ ਹੋ ਰਹੀ ਹੈ, ਜਿੱਥੇ ਇੱਕ ਸੀਟ ਦੇ ਨਾਲ ਲਿਬਰਲ ਜਿੱਤੀ ਆ, ਮਾਫੀ ਚਾਹੁੰਦੇ, ਇੱਕ ਵੋਟ ਦੇ ਨਾਲ ਲਿਬਰਲ ਉਮੀਦਵਾਰ ਜਿੱਤਿਆ, ਉਹਦੇ ਬਾਰੇ ਕੀ ਰੌਲਾ ਰੱਪਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲਾਂ ਪ੍ਰੀਮੀਅਰ ਸਕਾਟ ਮੋ ਜਿਹੜੇ, ਉਹਨਾਂ ਨੇ ਇੱਕ ਲੈਟਰ ਲਿਖੀ ਹੈ। ਸਸਕਾਚਵਨ ਦੇ ਪ੍ਰੀਮੀਅਰ ਨੇ ਸਕਾਟ ਮੋ, ਪੁਰਾਣੇ ਰਾਜਨੀਤਿਕ ਨੇ ਇਹ, ਮਤਲਬ ਆਗੂ ਰਹੇ ਨੇ, ਤੇ ਇਹਨਾਂ ਨੇ ਇੱਕ ਲੈਟਰ ਭੇਜੀ ਆ ਪ੍ਰੀਮੀਅਰ ਆਪਣੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ। ਉਹਦੇ 'ਚ 10 ਗੱਲਾਂ ਲਿਖੀਆਂ ਇਹਨਾਂ ਨੇ। ਕਹਿੰਦੇ ਵੀ ਅਸੀਂ ਇਹ ਚਾਹੁੰਦੇ ਆ ਕਿ ਫੈਡਰਲ ਸਰਕਾਰ ਆ 10 ਗੱਲਾਂ ਕਰੇ ਤਾਂ ਸਾਡੇ ਨਾਲ ਰਿਸ਼ਤਾ ਜਿਹੜਾ ਇਹ ਸਹੀ ਹੋ ਸਕਦਾ, ਜਿਹੜੀ ਰਿਲੇਸ਼ਨਸ ਨੇ ਇਹਨੂੰ ਇੰਪਰੂਵ ਕੀਤਾ ਜਾ ਸਕਦਾ। ਸਕਾਟ ਮੋ ਨੇ ਇਹ ਕਿਹਾ ਕਿ ਜੇ ਕਾਰਨੀ ਇਹ ਚੇਂਜਸ ਕਰ ਲੈਂਦੇ ਆ ਤੇ ਉਹ ਇੱਕ ਬਿਹਤਰ ਰਿਸ਼ਤਾ ਕੇਂਦਰ ਦੇ ਨਾਲ, ਆਟਵਾ ਦੇ ਨਾਲ ਬਣਾ ਸਕਦੇ ਆ, ਤੇ ਜਿਹੜੀ ਪਿਛਲੇ ਸਾਲਾਂ ਦੀ ਲਗਭਗ 10 ਸਾਲ ਹੋ ਗਏ ਇਹਨਾਂ ਦੇ ਆਪਸ ਦੇ ਵਿੱਚ ਟੈਨਸ਼ਨ ਨੂੰ, ਇੱਕ ਕਾਟੋ ਕਲੇਸ਼ ਪਏ ਨੂੰ ਵੀ, ਉਹਨੂੰ ਅਸੀਂ ਖਤਮ ਕਰ ਸਕਦੇ ਆ। ਮੰਗ ਕੀ ਹੈ, ਡਿਮਾਂਡ ਕੀ ਹੈ? ਉਹ ਕਹਿੰਦੇ ਚਾਈਨਾ ਦਾ ਟੈਰਿਫ ਹਟਾਓ। ਜਿਹੜੀ ਇਹਨਾਂ ਨੇ ਮੰਗ ਕੀਤੀ ਆ ਕੈਨੇਡਾ ਨੂੰ ਕਿ ਚੀਨ ਦੇ ਨਾਲ ਗੱਲਬਾਤ ਸ਼ੁਰੂ ਕਰੋ, ਜਿਹੜੇ ਹਾਈ ਟੈਰਿਫ ਜਾਂ ਕਹਿ ਲਓ ਐਕਸਟਰਾ ਟੈਕਸਸ ਲਾਏ ਆ ਇਹਨਾਂ ਨੇ ਕੈਨੇਡੀਅਨ ਆਹ ਕੈਨੋਲਾ ਆਇਲ ਦੇ ਉੱਤੇ ਤੇ ਜਿਹੜੇ ਮਟਰਾਂ ਦੇ ਉੱਤੇ, ਇਹ ਹਟਾਏ ਜਾਣ। ਦੂਜਾ ਇਹਨਾਂ ਨੇ ਕਿਹਾ ਕਿ ਜਿਹੜੀਆਂ ਕਾਰਬਨ ਪਾਲਿਸੀਜ਼ ਨੇ ਤੁਹਾਡੀਆਂ, ਫੈਡਰਲ ਕਾਰਬਨ ਪਾਲਿਸੀਜ਼, ਇਹਨਾਂ ਨੂੰ ਬੰਦ ਕਰ ਦਿਓ। ਕਹਿੰਦੇ ਫੈਡਰਲ ਰੂਲ ਜਿਹੜਾ ਇੰਡਸਟਰੀਅਲ ਕਾਰਬਨ ਟੈਕਸ ਆ ਜਾਂ ਕਲੀਨ ਇਲੈਕਟ੍ਰਿਸਿਟੀ ਰੈਗੂਲੇਸ਼ਨ ਆ, ਇਹਨੂੰ ਜਿਹੜਾ ਪੋਲਿਊਸ਼ਨ ਘਟਾਉਣ ਦੇ ਲਈ ਕੀਤਾ ਜਾਂਦਾ, ਇਹਨੂੰ ਬੰਦ ਕੀਤਾ ਜਾਵੇ। ਤੀਜਾ ਉਹਨਾਂ ਨੇ ਕਿਹਾ ਵੀ ਤੁਸੀਂ ਬਹੁਤ ਢਿੱਲੇ ਆ, ਸਰਕਾਰ ਬਹੁਤ ਢਿੱਲੀ ਆ, ਬੰਦੇ ਕ੍ਰਾਈਮ ਕਰਕੇ ਬਾਰ-ਬਾਰ ਬਾਹਰ ਆਈ ਜਾਂਦੇ ਆ, ਇਹਨੂੰ ਸਖਤੀ ਕਰੋ, ਜਿਹੜਾ ਕ੍ਰਿਮੀਨਲ ਕੋਡ ਆ, ਜ਼ਮਾਨਤ ਲੈਣੀ ਮੁਸ਼ਕਲ ਕਰ ਦਿਓ ਤੇ ਜ਼ਿਆਦਾ ਸਖਤ ਸਜ਼ਾਵਾਂ ਦੇ ਦਿਓ ਇਹਨਾਂ ਡਰੱਗ ਕ੍ਰਾਈਮਸ ਦੇ ਮਾਮਲੇ ਦੇ ਵਿੱਚ। ਅਗਲੀ ਗੱਲ ਉਹਨਾਂ ਨੇ ਇਹ ਕਹੀ ਆ ਕਿ ਜਿਹੜੀਆਂ ਪਾਈਪਲਾਈਨ ਤੇ ਇਨਫਰਾਸਟ੍ਰਕਚਰ ਇਹ ਜ਼ਿਆਦਾ ਬਣਾਓ। ਉਹਨਾਂ ਨੇ ਕਿਹਾ ਕਿ ਜ਼ਿਆਦਾ ਪਾਈਪਲਾਈਨ, ਬਿਹਤਰ ਰੇਲਵੇ ਤੇ ਜਿਹੜੀਆਂ ਪੋਰਟ ਫੈਸਿਲਿਟੀਜ਼ ਆ ਇਹ ਜ਼ਿਆਦਾ ਹੋਣ, ਤਾਂ ਕਿ ਇਹਦੇ ਨਾਲ ਸਸਕਾਚਵਨ ਦੇ ਜਿਹੜੀ ਐਕਸਪੋਰਟ ਕੀਤਾ ਜਾ ਰਿਹਾ ਸਮਾਨ ਆ, ਇਹਦੀ ਮਦਦ ਮਿਲੇ। ਉਹ ਕਹਿੰਦੇ ਸਾਨੂੰ ਪਿੱਛੇ ਛੱਡਿਆ ਜਾ ਰਿਹਾ ਇਸ ਮਾਮਲੇ ਦੇ ਵਿੱਚ। ਇੱਕ ਉਹ ਕਹਿੰਦੇ ਜਿਹੜਾ ਲਾਲ ਫੀਤਾ ਸ਼ਾਹੀ ਆ, ਜਿਹੜੇ ਕਲਰਕ ਕੰਮ ਰੋਕਦੇ ਹੁੰਦੇ ਆ, ਰੈੱਡ ਟੇਪਿਜ਼ਮ ਆ, ਇਹਨੂੰ ਬੰਦ ਕਰੋ।
ਮੰਗ ਉਹਨਾਂ ਨੇ ਇਹ ਵੀ ਕੀਤੀ ਹੈ ਫੈਡਰਲ ਸਰਕਾਰ ਨੂੰ ਕਿ ਸੌਖਾ ਕਰੋ ਕੰਮ, ਥੋੜ੍ਹਾ ਜਿਹਾ ਤੇਜ਼ ਕਰੋ ਕੰਮ। ਕੋਈ ਵੀ ਇਨਫਰਾਸਟ੍ਰਕਚਰ ਪ੍ਰੋਜੈਕਟ ਅਪਰੂਵ ਕਰਨਾ ਵਰ੍ਹੇ ਲੱਗ ਜਾਂਦੇ, ਉਹਨੂੰ ਹੁੰਦਾ ਕੁਛ ਨਹੀਂ, ਤੇ ਜਿਹੜੇ ਪ੍ਰੋਵਿੰਸ਼ੀਅਲ ਮੈਟਰਸ ਆ ਉਹਦੇ 'ਚ ਤੁਸੀਂ ਇੰਟਰਫੀਅਰ ਨਾ ਕਰੋ, ਉਹਨੂੰ ਸਿੱਧਾ ਮਨਜ਼ੂਰ ਕਰੋ। ਸੋ ਕਈ ਇਸ਼ੂ ਜਿਹੜੇ ਇਹਨਾਂ ਨੇ ਪਹਿਲਾਂ ਵੀ ਚੱਕੇ ਆ, ਉਹਨਾਂ ਨੇ ਇਹ ਵੀ ਕਿਹਾ ਕਿ ਉਹ ਸਿੱਧੇ ਮਾਰਕ ਕਾਰਨੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ ਲਗਭਗ ਇਹਨਾਂ 10 ਤਬਦੀਲੀਆਂ ਬਾਰੇ। ਆਪਣੀ ਗੱਲਬਾਤ ਜਿਹੜੀ ਇਹਨਾਂ ਦੀ 1 ਮਈ ਨੂੰ ਹੋਈ ਸੀ। ਦੂਜੇ ਜਿਹੜੇ ਪ੍ਰੀਮੀਅਰ ਨੇ ਉਹ ਵੀ ਇਦਾਂ ਦੀਆਂ ਬੇਨਤੀਆਂ ਕਰ ਰਹੇ ਆ ਕੇਂਦਰ ਸਰਕਾਰ ਨੂੰ। ਪ੍ਰੋਵਿੰਸ਼ੀਅਲ ਲੀਡਰਸ ਨੇ ਜਿਹੜੇ ਸਕਾਟ ਮੋ ਵਰਗੇ, ਉਹ ਬਦਲਾਅ ਚਾਹੁੰਦੇ ਆ ਕੁਛ ਨਾ ਕੁਛ ਮਾਰਕ ਕਾਰਨੀ ਕੋਲੋਂ, ਕਿਉਂਕਿ ਹੁਣ ਜਿੱਦਾਂ ਇਹ ਜਿੱਤੇ ਆ, ਫਾਰਮਰਸ ਨੂੰ ਹੈਲਪ ਚਾਹੀਦੀ ਆ। ਉਹਨਾਂ ਦੀ ਸਰਕਾਰ ਨੇ ਇਹ ਵੀ ਕਿਹਾ ਆ ਸਰਕਾਰ ਨੂੰ ਕਿ ਫਾਰਮਰਸ ਨੂੰ ਸਪੋਰਟ ਕਰੋ। ਜਿਹੜਾ ਚਾਈਨੀਜ਼ ਟੈਰਿਫ ਦੇ ਨਾਲ ਸਸਕਾਚਵਨ ਦੇ ਫਾਰਮਰਸ ਦੇ ਉੱਤੇ ਅਸਰ ਪੈ ਰਿਹਾ ਵੀ ਉਹਦਾ ਕੌਣ ਜਿਹੜਾ ਪੂਰਾ ਕਰੂਗਾ, ਉਹਦੇ ਪਾਸੇ ਕੁਛ ਨਾ ਕੁਛ ਕਰਿਆ ਜਾਵੇ। ਜਿਹੜੇ ਕੇਂਦਰ ਸਰਕਾਰ ਦੇ ਨਾਲ ਰਾਜਾਂ ਦੇ ਰਿਸ਼ਤੇ ਆ, ਇਹ ਬਹੁਤ ਮਹੱਤਵਪੂਰਨ ਨੇ, ਖਾਸ ਕਰ ਉਸ ਵੇਲੇ ਜਦੋਂ ਅਲਬਰਟਾ ਵਰਗਾ ਸੂਬਾ ਇਹ ਕਹਿ ਰਿਹਾ ਵੀ ਅਸੀਂ ਕੈਨੇਡਾ ਦੇ ਨਾਲ ਨਹੀਂ ਰਹਿਣਾ, ਅਸੀਂ ਵੱਖ ਹੋਣਾ। ਸਸਕਾਚਵਨ ਵੈਸੇ ਤੰਗ ਆ ਉਹਨਾਂ ਦੇ ਨਾਲ, ਕੁਬੈਕ ਪਹਿਲਾਂ ਅਲੱਗ ਹੋਣ ਦੀ ਗੱਲਬਾਤ ਕਰ ਚੁੱਕਿਆ। ਸੋ ਹਾਲਾਂਕਿ ਇਹ ਤਣਾਅ ਕੋਈ ਬਹੁਤ ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਆ, ਪਰ ਜਿੰਨੀ ਕੇਂਦਰ ਸਰਕਾਰ ਦੇ ਨਾਲ ਜਿਹੜੀ ਸੂਬਾ ਸਰਕਾਰ ਦੀ ਬਣਦੀ ਆ ਓਨਾ ਚੰਗਾ ਆ। ਤੇ ਇਹ ਇੱਕ ਚੰਗੀ ਗੱਲ ਲੱਗ ਰਹੀ ਆ ਕਿ ਸਕਾਟ ਮੋ ਨੇ ਆਪਣੇ 10 ਮੁੱਦੇ ਦੱਸ ਦਿੱਤੇ ਆ ਫੈਡਰਲ ਸਰਕਾਰ ਨੂੰ ਕਿ ਤੁਸੀਂ ਇਹਨਾਂ ਇਹਨਾਂ ਦੇ ਉੱਤੇ ਕੰਮ ਕਰੋ ਤੇ ਸਾਡੇ ਨਾਲ ਤੁਹਾਡਾ ਰਿਸ਼ਤਾ ਚੰਗਾ ਹੋ ਸਕਦਾ ਤੇ ਸਾਡੇ ਜਿਹੜੇ ਸਟੇਟ ਨੂੰ ਆ, ਜਿਹੜਾ ਪ੍ਰੋਵਿੰਸ ਆ, ਉਹਨੂੰ ਫਾਇਦਾ ਹੋ ਸਕਦਾ। ਅਗਲੀ ਇੱਕ ਖਬਰ ਜਿਹੜੀ ਹਾਊਸਿੰਗ ਬਾਰੇ ਚਰਚਾ ਦੇ ਵਿੱਚ ਆ, ਕੱਲ੍ਹ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ। ਸਾਡੇ ਹਾਊਸਿੰਗ ਮਿਨਿਸਟਰ ਜਿਹੜੇ ਨੇ ਉਹ ਵੈਨਕੂਵਰ ਦੇ ਪਹਿਲਾਂ ਮੇਅਰ ਰਹਿ ਚੁੱਕੇ ਨੇ, ਗ੍ਰੈਗ ਰੌਬਸਟਨ। ਉਹਨਾਂ ਨੇ ਬਿਆਨ ਦਿੱਤਾ ਸੀ, ਉਹ ਕਹਿੰਦੇ ਵੀ ਕੈਨੇਡਾ ਦੇ ਨਵੇਂ ਜਦੋਂ ਇਹ ਮਿਨਿਸਟਰ ਬਣੇ ਆ, housing minister, housing and infrastructure ਦੇ ਮਿਨਿਸਟਰ, ਤੇ ਇਹਨਾਂ ਦਾ ਕਮੈਂਟ ਸੀਗਾ ਇੱਕ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਜਿਹੜੀਆਂ ਘਰਾਂ ਦੀਆਂ ਕੀਮਤਾਂ ਆ ਇਹ ਥੱਲੇ ਆਉਣਗੇ, ਰੌਬਸਟਨ ਨੇ ਕਿਹਾ ਕਿ ਨਹੀਂ, ਉਹਨਾਂ ਨੂੰ ਲੱਗਦਾ ਕਿ ਉਹ ਜ਼ਿਆਦਾ ਫੋਕਸ ਇਸ ਚੀਜ਼ ਤੇ ਹੋਣਾ ਚਾਹੀਦਾ ਵੀ ਅਸੀਂ ਨਵੇਂ ਘਰ ਬਣਾਈਏ ਤੇ ਮਾਰਕੀਟ ਨੂੰ ਜਿਹੜਾ ਸਟੇਬਲ ਰੱਖੀਏ। ਸੋ ਇਹ ਹਾਊਸਿੰਗ ਨੂੰ ਸਮਾਂ ਲੱਗੂਗਾ, ਇਹ ਉਹਨਾਂ ਦਾ ਬਿਆਨ ਸੀ। ਰੌਬਸਟਨ ਨੇ ਇਹ ਕਿਹਾ ਸੀ ਕਿ ਹਾਊਸਿੰਗ ਪ੍ਰੋਬਲਮ ਨੂੰ ਫਿਕਸ ਕਰਨ ਦੇ ਲਈ ਉਹਨਾਂ ਨੂੰ ਕਈ ਸਾਲ ਲੱਗਣੇ ਆ, ਕਿਉਂਕਿ ਨਵੇਂ ਘਰ ਬਣਾਉਣੇ ਇੱਕ ਬਹੁਤ ਸਲੋ ਪ੍ਰੋਸੈਸ ਆ ਤੇ ਜੇ ਉਹ ਇਹਨੂੰ ਸਪੀਡ ਅਪ ਕਰਨ ਦੀ ਕੋਸ਼ਿਸ਼ ਕਰਨਗੇ ਫਿਰ ਵੀ ਕਰਦੇ ਕਰਦੇ ਸਮਾਂ ਲੱਗ ਜਾਣਾ। ਹੁਣ ਇਸ ਬਿਆਨ ਤੋਂ, ਉਹਨਾਂ ਦਾ ਬਿਆਨ ਦਾ ਆਧਾਰ ਕੀ ਹੈ ਇਹ ਤੇ ਉਹਨਾਂ ਨੂੰ ਪਤਾ, ਪਰ ਇਹ ਤੋਂ ਚਰਚਾ ਬਹੁਤ ਸ਼ੁਰੂ ਹੋ ਗਈ। ਕੱਲ੍ਹ ਬਿਆਨ ਆਇਆ ਸੀ, ਆਪਾਂ ਗੱਲਬਾਤ ਕੀਤੀ ਸੀ। ਹੁਣ ਉਸ ਬਿਆਨ ਦੇ ਉੱਤੇ ਲੋਕ ਆਪਣੇ ਆਪਣੇ ਕਮੈਂਟ ਕਰ ਰਹੇ ਆ। ਜਿਹੜੇ ਇੱਥੇ ਵੈਨਕੂਵਰ ਤੋਂ ਬਹੁਤ ਸਾਰੇ ਲੋਕ ਨੇ, ਉਹਨਾਂ ਨੇ ਉਹ ਕਿਹਾ ਕਿ ਅਸੀਂ ਇਸ ਬਿਆਨ ਦੇ ਨਾਲ ਅਸਹਿਮਤ ਹਾਂ। ਘਰਾਂ ਦੀਆਂ ਕੀਮਤਾਂ ਜੋ ਮਰਜ਼ੀ ਹੋ ਜੇ ਥੱਲੇ ਆਉਣੀਆਂ ਚਾਹੀਦੀਆਂ, ਕਿਉਂਕਿ ਜਿਹੜੇ ਯੰਗ ਨੇ ਜਾਂ ਅਗਲੀ ਜਿਹੜੀ ਜਨਰੇਸ਼ਨ ਆ ਇਸ ਵੇਲੇ ਜਵਾਨ ਹੋ ਰਹੀ ਆ, ਉਹ ਅਫੋਰਡ ਹੀ ਨਹੀਂ ਕਰ ਸਕਦੇ ਕਿ ਉਹ ਇਹਨਾਂ ਵੈਨਕੂਵਰ ਵਰਗੇ ਸ਼ਹਿਰਾਂ ਦੇ ਵਿੱਚ ਰਹਿ ਸਕਣ, ਤੇ ਫਿਰ ਕੰਮ ਕਿਹਨੇ ਕਰਨਾ ਇੱਥੇ?
ਕਿੰਨੇ ਲੋਕ ਆ ਜਿਹੜੇ ਇਹਨਾਂ ਮਹਿੰਗੇ ਸ਼ਹਿਰਾਂ ਨੂੰ ਛੱਡ ਕੇ ਬਾਹਰ ਇਸ ਕਰਕੇ ਜਾਈ ਜਾਂਦੇ ਆ ਕਿ ਉਹਨਾਂ ਕੋਲ ਅਫੋਰਡ ਹੀ ਨਹੀਂ ਹੁੰਦਾ। ਦੂਜਿਆਂ ਨੂੰ ਲੱਗਦਾ ਕਿ BC ਦੇ ਵਿੱਚ ਰਹਿ ਕੇ ਵੈਨਕੂਵਰ ਵਰਗੇ ਇਲਾਕੇ ਦੇ ਵਿੱਚ ਅਸੀਂ ਸਾਰੀ ਉਮਰ ਘਰ ਹੀ ਨਹੀਂ ਲੈ ਸਕਦੇ ਤੇ ਇੱਥੇ ਕੰਮ ਕਾਹਦੇ ਲਈ ਕਰਨਾ? ਤੇ ਹਾਊਸਿੰਗ ਮਿਨਿਸਟਰ ਤੋਂ ਇਹੀ ਤਾਂ ਆਸ ਆ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਘਰਾਂ ਦੀਆਂ ਕੀਮਤਾਂ ਥੱਲੇ ਲੈ ਕੇ ਆਉਣ। ਉਹ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਵੀ ਇਹ ਨਹੀਂ ਆਉਣੀਆਂ। ਤੇ ਜੇ ਇਹ ਉਹਨਾਂ ਦੀ ਗੱਲ ਆਪਣੀ ਥਾਂ ਸੱਚੀ ਹੋ ਸਕਦੀ ਆ ਵੀ ਅਸੀਂ ਜਿਹੜਾ ਬਹੁਤ ਲੰਬਾ ਕੰਮ ਆ, ਇਹ ਘਰ ਬਣਨਗੇ ਫਿਰ ਕਿਤੇ ਜਾ ਕੇ ਸਸਤੇ ਹੋਣਗੇ, ਉਦੋਂ ਨੂੰ ਕੁਛ ਨਾ ਕੁਛ ਹੋਰ ਹੋ ਜਾਂਦਾ। ਕਦੇ ਕੋਵਿਡ ਆ ਗਿਆ, ਕਦੇ ਆਹ ਟੈਰਿਫ ਆ ਗਏ, ਕਦੇ ਕੁਛ ਹੋ ਗਿਆ, ਵੀ ਘੱਟੋ ਘੱਟ ਲੋਕਾਂ ਦਾ ਕੁਛ ਨਾ ਕੁਛ ਇਹੋ ਜਿਹਾ ਕਰਨਾ ਚਾਹੀਦਾ ਜਿਹਦੇ ਨਾਲ ਘਰ ਬਣਨ। ਸੋ ਜਿਹੜੇ ਪ੍ਰੀਮੀਅਰ ਡੇਵਿਡ ਈਬੀ ਨੇ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਪ੍ਰੋਵਿੰਸ ਦਾ ਗੋਲ ਆ, ਇਹ ਬਹੁਤ ਸਪਸ਼ਟ ਆ ਕਿ ਅਸੀਂ ਘਰਾਂ ਦੀਆਂ ਕੀਮਤਾਂ ਥੱਲੇ ਲਿਆਉਣੀਆਂ ਆ, ਜ਼ਿਆਦਾ ਰੈਂਟਲ ਯੂਨਿਟ ਬਣਾਉਣੇ ਆ ਤੇ ਜ਼ਿਆਦਾ ਜਿਹੜੀ ਕੰਸਟਰਕਸ਼ਨ ਆ ਉਹਨੂੰ ਸਸਤਾ ਕਰਨਾ। ਜਿੰਨੀ ਕੰਸਟਰਕਸ਼ਨ ਸਸਤੀ ਹੋਊਗੀ, ਓਨੇ ਘਰ ਜ਼ਿਆਦਾ ਬਣਨਗੇ ਤੇ ਅਗਾਂਹ ਸਸਤੇ ਵਿਕਣਗੇ। ਸੋ ਇਹ ਇੱਕ ਤਰੀਕੇ ਦੇ ਨਾਲ ਹੁਣ ਬੜੀ ਕੰਟਰੋਵਰਸ਼ੀਅਲ ਸਾਡੇ ਜਿਹੜੇ ਹਾਊਸਿੰਗ ਤੇ ਇਨਫਰਾਸਟ੍ਰਕਚਰ ਮਿਨਿਸਟਰ ਦੀ ਸਟੇਟਮੈਂਟ ਆ। ਜਦੋਂ ਇਹ ਇੱਥੇ ਵੈਨਕੂਵਰ ਦੇ ਮੇਅਰ ਸੀਗੇ, ਘਰਾਂ ਦੀਆਂ ਕੀਮਤਾਂ ਦੁੱਗਣੇ ਤੋਂ ਵੀ ਉੱਤੇ ਚਲੀਆਂ ਗਈਆਂ ਸੀ ਤੇ ਉਹਨਾਂ ਨੇ ਇਹ ਗੱਲ ਮੰਨੀ ਆ, ਐਡਮਿਟ ਕੀਤੀ ਆ ਕਿ ਉਹ ਜਿਹੜੀ ਫੈਡਰਲ ਸਰਕਾਰ ਕੋਲੋਂ ਉਨੀ ਮਦਦ ਜਾਂ ਪ੍ਰੋਵਿੰਸ਼ੀਅਲ ਸਰਕਾਰ ਕੋਲੋਂ ਉਨੀ ਮਦਦ ਨਹੀਂ ਲੈ ਸਕੇ ਸੀ। ਉਹਨਾਂ ਨੇ ਬਾਅਦ ਦੇ ਵਿੱਚ ਆਪਣੇ ਇਹ ਜਿਹੜਾ ਬਿਆਨ ਇਹਨਾਂ ਨੇ ਦਿੱਤਾ ਆ ਰੌਬਸਟਨ ਨੇ, ਇਹਨੂੰ ਕਲੀਅਰ ਵੀ ਕੀਤਾ, ਕਲੈਰੀਫਾਈ ਵੀ ਕੀਤਾ ਆ, ਕਿਉਂਕਿ ਬੈਕਲੈਸ਼ ਆਇਆ ਬਹੁਤ ਵੱਡਾ, ਵਿਰੋਧ ਬਹੁਤ ਵੱਡਾ ਹੋ ਰਿਹਾ ਕੱਲ੍ਹ ਦਾ। ਆਨਲਾਈਨ ਇਹਨਾਂ ਨੇ ਕਿਹਾ ਆ ਕਿ ਉਹ ਇੱਕ ਸਵਾਲ ਦਾ ਜਵਾਬ ਦੇ ਰਹੇ ਸੀ ਕਿ ਜਿਹੜੀ ਹੁਣ ਦੇ ਘਰਾਂ ਦੀ ਕੀਮਤ ਆ, ਇਹਦੀ ਵੈਲਿਊ ਘਟਦੀ ਹੈ ਕਿ ਨਹੀਂ। ਉਹ ਕਹਿੰਦੇ ਨਾ ਕਿ ਅਸੀਂ ਜਿਹੜਾ ਆ ਇਹਨੂੰ ਓਵਰਆਲ ਘਰਾਂ ਦੀ ਜਿਹੜੀ ਕੀਮਤ ਆ ਉਹਦੇ ਬਾਰੇ, ਕਿਉਂਕਿ ਦੋ ਗੱਲਾਂ ਨੇ ਇਹ ਅਲੱਗ-ਅਲੱਗ। ਇੱਕ ਤਾਂ ਇਹ ਆ, ਜੇ ਇਸ ਬੰਦੇ ਕੋਲੇ ਇਸ ਵੇਲੇ ਘਰ ਆ, ਉਹ ਬੰਦੇ ਨੂੰ ਜੇ ਤੁਸੀਂ ਇਹ ਕਹਿ ਦੋਗੇ ਕਿ ਤੇਰਾ ਘਰ ਅਸੀਂ ਸਸਤਾ ਕਰ ਦੇਣਾ ਜਾਂ ਇਹਦੀ ਵੈਲਿਊ ਘਟਾ ਦੇਣੀ ਆ, ਜੇ ਹੁਣ 2 ਮਿਲੀਅਨ ਦਾ ਤੁਸੀਂ ਕਹਿ ਦੋਗੇ ਵੀ ਇਹ 1.7 ਮਿਲੀਅਨ ਦਾ ਰਹਿ ਜਾਣਾ, ਉਹ ਤੇ ਗੁੱਸਾ ਕਰੂਗਾ ਨਾ। ਉਹ ਕਹਿੰਦੇ ਮੈਂ ਇਹ ਨਹੀਂ ਕਹਿ ਰਿਹਾ ਕਿ ਜਿਹੜੇ ਘਰ ਹੈਗੇ ਆ ਇਹ ਸਸਤੇ ਕਰ ਦੇਣੇ, ਅਸਲ ਦੇ ਵਿੱਚ ਮੈਂ ਇਹ ਕਹਿ ਰਿਹਾ ਵੀ ਇਹ ਜਿਹੜੇ ਆਉਣ ਵਾਲੇ ਘਰ ਤਾਂ ਅਸੀਂ ਸਸਤੇ ਕਰਕੇ ਲੋਕਾਂ ਨੂੰ ਦਵਾਂਗੇ, ਪਰ ਹੁਣ ਵਾਲਿਆਂ ਦੀ ਵੈਲਿਊ ਨਹੀਂ ਘਟੂਗੀ। ਪਰ ਇਹ ਆਪਣੇ ਆਪ ਦੇ ਵਿੱਚ ਫੇਰ ਕੰਟਰੋਵਰਸ਼ੀਅਲ ਸਟੇਟਮੈਂਟ ਆ ਕਿ ਹੋਣਾ ਕੀ ਆ। ਸੋ ਇਹਨਾਂ ਦੀ ਜਿਹੜੀਆਂ ਰੌਬਸਟਨ ਨੇ ਜਿਹੜੀ ਗੱਲਬਾਤ ਕੀਤੀ ਆ ਕਿ ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਵੈਨਕੂਵਰ ਦੇ ਵਿੱਚ ਜੇ ਇਸ ਕਿਸਮ ਦੀ ਕੋਆਪ ਹਾਊਸਿੰਗ, ਰੈਂਟਲ ਜ਼ੋਨਿੰਗ ਜਾਂ ਸੋਸ਼ਲ ਹਾਊਸਿੰਗ ਹੋਈ ਆ ਤੇ ਐਮਪਟੀ ਹਾਊਸ ਟੈਕਸ ਇਹਨਾਂ ਨੇ ਸ਼ੁਰੂ ਕੀਤਾ ਸੀ ਜਿਹੜੇ ਰੈਂਟਲ ਯੂਨਿਟਸ ਨੂੰ ਫ੍ਰੀ ਕਰਨ ਦੇ ਲਈ, ਉਹਦਾ ਕੋਈ ਨਾ ਕੋਈ ਅਸਰ ਉਹ ਕਹਿੰਦੇ ਪਊਗਾ ਤੇ ਅਸੀਂ ਉਸੇ ਤਰੀਕੇ ਦੇ ਨਾਲ ਫੈਡਰਲ ਲੈਵਲ ਦੇ ਉੱਤੇ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰਾਂਗੇ। ਅਗਲੀ ਖਬਰ ਪੀਅਰ ਪੋਲੀਏਵ ਬਾਰੇ ਹੈ। ਪੀਅਰ ਪੋਲੀਏਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਤੇ ਇਹਨਾਂ ਨੇ ਇੱਕ ਬਿਆਨ ਦਿੱਤਾ ਆ, ਕਿਉਂਕਿ ਫੈਡਰਲ ਸਰਕਾਰ ਕਹਿੰਦੀ ਸਾਡੇ ਕੋਲੇ ਪੂਰੀ ਫੰਡਿੰਗ ਨਹੀਂ ਹੈ ਇਹਨੇ ਉਹ ਕਹਿੰਦੇ ਬੜਾ ਬੈਡ ਮੈਸੇਜ ਦਿੱਤਾ ਇਨਵੈਸਟਰਸ ਨੂੰ ਤੇ ਜਿਹੜੇ ਕ੍ਰੈਡਿਟ ਰੇਟਿੰਗ ਏਜੰਸੀਜ਼ ਨੇ। ਜਿੱਦਾਂ ਅਸੀਂ ਕ੍ਰੈਡਿਟ ਲੈਂਦੇ ਆ, ਸਾਡਾ ਕ੍ਰੈਡਿਟ ਨਿਰਭਰ ਕਰਦਾ ਕਿ ਤੁਹਾਡੇ ਕੋਲੇ ਪੈਸਾ ਕਿੰਨਾ ਆ, ਕ੍ਰੈਡਿਟ ਕਾਰਡ ਦਾ ਤੁਸੀਂ ਯੂਜ਼ ਕਿੰਨਾ ਕੀਤਾ ਆ ਜਾਂ ਤੁਹਾਡੇ ਕੋਲੇ ਪੈਸਾ ਕਿੰਨਾ ਪਿਆ ਆ। ਇਸੇ ਤਰ੍ਹਾਂ ਫੈਡਰਲ ਸਰਕਾਰ ਦੀ ਵੀ ਜਿਹੜੀ ਕ੍ਰੈਡਿਟ ਰੇਟਿੰਗ ਹੁੰਦੀ ਆ, ਕੈਨੇਡਾ ਦੀ ਕ੍ਰੈਡਿਟ ਰੇਟਿੰਗ ਕਿੱਥੇ ਆ, ਕੀ ਇਹ ਮਾੜਾ ਬੋਰੋਵਰ ਆ ਜਾਂ ਚੰਗਾ ਆ। ਉਹ ਕਹਿੰਦੇ ਵੀ ਇਸ ਚੀਜ਼ ਦੇ ਨਾਲ ਇਹ ਦੂਜੇ ਪਾਸੇ ਚਲੇ ਗਿਆ ਵੀ ਇਹਨਾਂ ਨੇ ਸਾਫ਼ ਹੀ ਕਹਿ ਤਾ ਸਾਡੇ ਕੋਲੇ ਫੈਡਰਲ ਬਜਟ ਹੈ ਨਹੀਂ, ਜਾਂ ਮਤਲਬ ਸਾਫ਼ ਤੌਰ ਤੇ ਕਹਿ ਤਾ ਕਿ ਸਾਡੇ ਕੋਲੇ ਜਿਹੜਾ ਉਹ ਪੈਸਾ ਆ ਉਹ ਨਹੀਂ ਹੈ। ਹੁਣ ਇਹਦਾ ਮਤਲਬ ਕੀ ਹੈ? ਜਦੋਂ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲੇ ਫੁੱਲ ਬਜਟ ਹੈ ਨਹੀਂ, ਇਹਦਾ ਮਤਲਬ ਇਹ ਆ ਕਿ ਨੈਸ਼ਨਲ ਗਵਰਨਮੈਂਟ, ਜਿਵੇਂ ਕਿ ਇਹ ਕੈਨੇਡਾ ਆ, ਇਹਨਾਂ ਨੇ ਹਜੇ ਆਪਣਾ ਫੁੱਲ ਫਾਈਨੈਂਸ਼ੀਅਲ ਪਲਾਨ ਅਨਾਉਂਸ ਨਹੀਂ ਕੀਤਾ ਪਹਿਲਾਂ ਵੀ ਇਹ ਪੈਸਾ ਇਕੱਠਾ ਕਿੱਦਾਂ ਕਰਨਗੇ, ਜਿੱਦਾਂ ਟੈਕਸ ਕਿੱਦਾਂ ਲੈਣਗੇ ਤੇ ਖਰਚਣਗੇ ਕਿੱਥੇ, ਕੋਈ ਪ੍ਰੋਗਰਾਮ ਜਾਂ ਸਰਵਿਸਿਜ਼ ਉਹਨਾਂ ਸਾਲਾਂ ਦੇ ਉੱਤੇ। ਜਿਹੜਾ ਫੈਡਰਲ ਬਜਟ ਹੁੰਦਾ, ਆਮ ਤੌਰ ਤੇ ਇਹਦਾ ਮਤਲਬ ਕੀ ਹੁੰਦਾ ਕਿ ਕਿੰਨਾ ਪੈਸਾ ਸਰਕਾਰ ਆਸ ਕਰਦੀ ਹੈ ਇਹਦੇ ਕੋਲੇ ਰੈਵਨਿਊ ਆਊਗਾ ਤੇ ਕਿੰਨਾ ਪੈਸਾ ਜਿਹੜਾ ਇਹ ਪਲਾਨ ਕਰਦੀ ਹੈ ਇਹਨਾਂ ਨੇ ਸਪੈਂਡ ਕਰਨਾ ਹੈ, ਕਿਹੜੇ ਕਿਹੜੇ ਪ੍ਰੋਗਰਾਮ ਤੇ, ਹੈਲਥ ਕੇਅਰ ਤੇ, ਡਿਫੈਂਸ ਤੇ, ਇਨਫਰਾਸਟ੍ਰਕਚਰ ਦੇ ਉੱਤੇ। ਤੇ ਸਰਕਾਰ ਪਲਾਨ ਕਰ ਰਹੀ ਹੈ ਕਿ ਮਨੀ ਜਿਹੜੀ ਜਾਂ ਮਤਲਬ ਇਹ ਪਲਾਨ ਕਰਦੀ ਹੈ ਵੀ ਇਹਨਾਂ ਨੇ ਮਨੀ ਬੋਰੋ ਕਰਨੀ ਹੈ, ਕਿੰਨਾ ਡੈਫੀਸਿਟ ਆ, ਕਿੰਨਾ ਪੈਸਾ ਬਚਾਉਣਾ ਆ। ਜਦੋਂ ਸਰਕਾਰ ਇਹਨੂੰ ਡਿਲੇ ਕਰਦੀ ਆ, ਇਹਦੇ ਨਾਲ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਜਿਹੜਾ ਇਨਵੈਸਟਰ ਆ, ਜਿਹਨੇ ਪੈਸਾ ਇਨਵੈਸਟ ਕਰਨਾ, ਉਹ ਅਨਿਸ਼ਚਿਤਤਾ ਦੇ ਵਿੱਚ ਚਲੇ ਜਾਂਦਾ, ਅਨਸਰਟਨਟੀ ਉਹਦੇ ਕੋਲੇ ਚਲੇ ਜਾਂਦੀ ਇਕਨੋਮੀ ਦੀ ਵੀ ਮੇਰਾ ਬਣਨਾ ਕੀ ਹੈ, ਮੈਂ ਪੈਸਾ ਕਿਉਂ ਲਾਵਾਂ, ਟੈਕਸ ਦਾ ਰੂਲ ਕੀ ਹੋਣਾ, ਸਾਨੂੰ ਜ਼ਿਆਦਾ ਟੈਕਸ ਲੱਗਣਾ, ਘੱਟ ਲੱਗਣਾ, ਸਿਟੀਜ਼ਨ ਨੂੰ ਨਹੀਂ ਪਤਾ ਕਿ ਇੱਥੇ ਇਹਦੀਆਂ ਚੇਂਜਸ ਕਿਹੜੀਆਂ ਹੋਣੀਆਂ ਹੈਲਥ ਕੇਅਰ ਦੇ ਵਿੱਚ, ਹਾਊਸਿੰਗ ਦੇ ਵਿੱਚ। ਕ੍ਰੈਡਿਟ ਰੇਟਿੰਗ ਏਜੰਸੀਜ਼ ਜਿਹੜੀਆਂ ਇਹ ਲੈ ਸਕਦੀਆਂ ਕਿ ਸਰਕਾਰ ਨੂੰ ਇਹ ਪਤਾ ਹੀ ਨਹੀਂ ਪੈਸਾ ਧੇਲਾ ਖਰਚਣਾ ਕਿੱਦਾਂ ਜਾਂ ਬਜਟ ਨੂੰ ਮੈਨੇਜ ਕਿੱਦਾਂ ਕਰਨਾ ਹੈ। ਸੋ ਜਿਹੜੀ ਇਹਨਾਂ ਨੇ ਪੀਅਰ ਪੋਲੀਅਵ ਨੇ ਇਹ ਗੱਲ ਕਹੀ ਆ ਵੀ ਇਹ ਚੰਗੀ ਗੱਲ ਨਹੀਂ ਆ ਜਿਹੜੀ ਸਰਕਾਰ ਕਹਿ ਰਹੀ ਆ ਕਿ ਸਾਡੇ ਕੋਲੇ ਜਿਹੜਾ ਫੈਡਰਲ ਬਜਟ ਜਾਂ ਕੋਈ ਹਿਸਾਬ ਕਿਤਾਬ ਉਹਦਾ ਨਹੀਂ ਆ। ਇੱਥੇ ਪੀਅਰ ਪੋਲੀਅਵ ਨੇ ਇਹ ਵੀ ਕਿਹਾ ਵੀ ਅਸੀਂ ਮਦਦ ਵੀ ਕਰ ਸਕਦੇ ਹਾਂ। ਉਹ ਕਹਿੰਦੇ ਅਸੀਂ ਤਿਆਰ ਹਾਂ ਜਿਹੜੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਮਦਦ ਕਰਨ ਦੇ ਲਈ, ਬਜਟ ਕ੍ਰੀਏਟ ਕਰਨ ਦੇ ਲਈ। ਤੇ ਉਹਨਾਂ ਨੇ ਮਤਲਬ ਇੱਕ ਟਿੱਚਰ ਜਿਹੀ ਵੀ ਕੀਤੀ ਹੈ ਕਿ ਮਾਰਕ ਕਾਰਨੀ ਪਹਿਲਾਂ ਤੋਂ ਸਾਡੇ ਆਈਡੀਆ ਚੋਰੀ ਕਰਦੇ ਰਹੇ ਆ, ਵੀ ਅਸੀਂ ਇਹਦੀ ਆਪਣੀ ਜਿਹੜੀ ਆਈਡੀਆ ਆ ਤੁਹਾਨੂੰ ਦੇ ਦਿੰਦੇ ਆ। ਉਹਨਾਂ ਨੇ ਕਈ ਆਈਡੀਆਜ਼ ਦਿੱਤੇ ਆ ਕਿ ਪਾਰਟੀ ਦੀ ਜਿਹੜੀ ਆ ਦਿੱਤੇ ਸੀ ਇਲੈਕਸ਼ਨ ਕੈਂਪੇਨ ਦੇ ਵਿੱਚ ਵੀ ਸਪੈਂਡਿੰਗ ਜਿਹੜੀ ਉਹਨਾਂ ਦੀ ਕੰਸਲਟੈਂਟ ਦੇ ਉੱਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਜ਼ੋਰ ਦਿੱਤਾ ਸੀ ਵੀ ਸਲਾਹਕਾਰ ਹੀ ਇੰਨੇ ਰੱਖੇ ਵੀ ਉਹਨਾਂ ਦਾ ਪੈਸਾ ਹੀ ਨਹੀਂ ਮਾਣ, ਤੇ ਨਾਲੇ ਜਿਹੜੀ ਫੋਰਨ ਏਡ ਆ ਉਹਨੂੰ ਵੀ ਕਿਸ ਤਰੀਕੇ ਨਾਲ ਘਟਾਇਆ ਜਾ ਸਕਦਾ। ਸਰਕਾਰ ਬਜਟ ਨੂੰ ਡਿਲੇ ਕਰ ਰਹੀ ਆ। ਫਾਈਨੈਂਸ ਮਿਨਿਸਟਰ ਫਰੈਂਸ਼ੀਆ ਫਿਲਿਪ ਸ਼ੈਂਪੇਨ ਉਹਨਾਂ ਨੇ ਕਿਹਾ ਕਿ ਜਿਹੜਾ ਫੁੱਲ ਬਜਟ ਆ, ਉਹ ਆਹ ਫਾਲ ਇਕਨੋਮਿਕ ਅਪਡੇਟ ਤੋਂ ਬਾਅਦ ਅਵੇਲੇਬਲ ਹੋਊਗਾ, ਫਿਰ ਪਤਾ ਲੱਗੂਗਾ ਸਾਰਾ ਹਿਸਾਬ ਕਿਤਾਬ। ਜਿਹੜਾ ਫੋਕਸ ਆ ਸਾਰਾ ਥਰੋਨ ਸਪੀਚ ਦੇ ਉੱਤੇ ਆ। ਇਸ ਵੇਲੇ ਲਿਬਰਲ ਸਰਕਾਰ ਜਿਹੜੀ ਬਜਟ ਤੇ ਨਹੀਂ, ਸਗੋਂ ਜਿਹੜੀ ਥਰੋਨ ਸਪੀਚ ਆ, ਜਿਹੜੀ 27 ਮਈ ਨੂੰ ਸਕੈਜੂਅਲ ਕੀਤੀ ਗਈ ਆ, ਜਿਹੜੀ ਇਹਨਾਂ ਦੇ ਪਲਾਨ ਨੂੰ ਆਊਟਲਾਈਨ ਕਰਦੀ ਆ। ਸੋ ਟੈਕਸ ਕੱਟ ਦੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ, ਲਿਬਰਲਸ ਨੇ ਕਿਹਾ ਆ ਕਿ ਇਹ ਪਹਿਲਾਂ ਇਹ ਕਰ ਰਿਹਾ। ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ ਕਿ ਮਿਡਲ ਕਲਾਸ ਦਾ ਟੈਕਸ ਕੱਟ ਕੀਤਾ ਜਾਊਗਾ ਤੇ ਉਹਦੇ ਤੋਂ ਬਾਅਦ ਜਿਹੜੀ ਫਾਈਨੈਂਸ਼ੀਅਲ ਪ੍ਰੈਸ਼ਰ ਆ ਕੈਨੇਡੀਅਨਸ ਦੇ ਉੱਤੇ, ਉਹਦੇ ਤੋਂ ਜਿਹੜੀ ਇਹਨਾਂ ਨੂੰ ਪਤਾ ਲੱਗੂਗਾ। ਮਾਰਕ ਕਾਰਨੀ ਨੇ ਪਹਿਲਾਂ ਹੀ ਇਹ ਸਾਈਨ ਕਰ ਦਿੱਤੇ ਆਰਡਰ CRA ਨੂੰ, ਕੈਨੇਡਾ ਰੈਵਨਿਊ ਏਜੰਸੀ ਨੂੰ, ਕਿ ਆਪਣਾ 1% ਟੈਕਸ ਕੱਟ ਜਿਹੜਾ ਲੋਅਰ ਇਨਕਮ ਟੈਕਸ ਬ੍ਰੈਕਟ ਆ, 1 ਜੁਲਾਈ ਤੋਂ ਸਟਾਰਟ ਹੁੰਦਾ, ਉਹਦੇ ਤੇ ਕਰ ਦਿੱਤਾ ਜਾਵੇ। ਸੋ ਇਸ ਮਾਮਲੇ ਦੇ ਵਿੱਚ ਪੀਅਰ ਪੋਲੀਐਵ ਦਾ ਬਿਆਨ ਕਾਫੀ ਮਹੱਤਵਪੂਰਨ ਮੰਨਿਆ ਜਾ ਰਿਹਾ। ਅਗਲੀ ਗੱਲਬਾਤ ਇੱਕ ਫਾਰਮੇਸੀ ਸਕੈਂਡਲ ਬਾਰੇ ਆ। ਫਾਰਮੇਸੀ ਸਕੈਂਡਲ BC ਦੇ ਵਿੱਚ ਹੋਇਆ ਜਾਂ ਮੰਨਿਆ ਜਾ ਰਿਹਾ ਵੀ ਇਦਾਂ ਹੋਇਆ ਸੀ। ਉਸ ਸੰਬੰਧ ਵਿੱਚ ਜਿਹੜੀ ਐਲਨੋਰ ਸਟਰਕੋ ਆ, MLA conservative party ਦੀ, ਉਹਦੇ ਕੋਲੋਂ RCMP ਨੇ ਪੁੱਛਗਿੱਛ ਕੀਤੀ ਹੈ। ਮਾਮਲਾ ਕਾਫੀ ਇਹ ਗਰਮ ਹੋ ਗਿਆ। ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਇਹ ਸਕੈਂਡਲ ਸੀਗਾ, ਇਹ ਫਾਰਮੇਸੀ ਸਕੈਂਡਲ ਜਿਹਨੂੰ ਕਿਹਾ ਜਾ ਰਿਹਾ, ਇਹ ਸੀ ਕੀ? ਸੇਫਰ ਸਪਲਾਈਡ ਇੱਕ ਓਪੀਓਇਡ ਪ੍ਰੋਗਰਾਮ ਆ ਕਿ ਜਿਹੜੀਆਂ ਇਹ ਪ੍ਰੈਸਕ੍ਰਿਪਸ਼ਨ ਓਪੀਓਇਡ, ਯਾਨੀ ਕਿ ਨਸ਼ਾ ਆ ਦਵਾਈਆਂ 'ਚ, ਪਰ ਫਿਰ ਵੀ ਡਾਕਟਰ ਲਿਖ ਕੇ ਦਿੰਦੇ ਕੁਝ ਲੋਕਾਂ ਨੂੰ, ਜਿਹੜੇ ਮਤਲਬ ਅਲਟਰਨੇਟਿਵ ਹੈਗੇ ਆ। ਕੋਈ ਵੀ ਮੰਨ ਲਓ ਕੋਈ ਬੰਦਾ ਗੈਰ ਕਾਨੂੰਨੀ ਨਸ਼ਾ ਕਰਦਾ ਆ, ਉਹਦੇ ਲਈ ਜਿਹੜੀ ਸਰਕਾਰ ਦਿੰਦੀ ਆ ਜਾਂ ਫਾਰਮੇਸੀ ਆਫਰ ਕਰਦੀ ਕਿ ਆਹ ਨਾ ਨਸ਼ਾ ਨਾ ਕਰੋ, ਤੁਸੀਂ ਸਾਡੇ ਕੋਲੋਂ ਆਹ ਦਵਾਈ ਲੈ ਲਓ, ਕਈ ਸਕੀਮਾਂ ਹੈਗੀਆਂ। ਉਹ ਮਰੀਜ਼ਾਂ ਨੂੰ ਦੇਣ ਦੀ ਥਾਂ ਦੇ ਉੱਤੇ ਉਹਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ, ਯਾਨੀ ਨਸ਼ਾ ਛਡਾਉਣ ਵਾਲੀਆਂ ਜਿਹੜੀਆਂ ਗੋਲੀਆਂ, ਦਵਾਈਆਂ ਪੀਣ ਵਾਲੀਆਂ ਜੋ ਵੀ ਹੈਗੀ, ਉਹਦੀ ਵਰਤੋਂ, ਉਹਨੂੰ ਫਾਰਮੇਸੀ ਸਕੈਂਡਲ ਕਿਹਾ ਜਾਂਦਾ। ਕਿ ਇਹਨੂੰ ਜਿਹੜੇ ਇਹਨਾਂ ਨੂੰ ਮੁੜ ਕੇ ਉਹ ਕਹਿ ਲਓ ਕਿ ਕਿਕਬੈਕਸ ਦਿੰਦੇ ਆ, ਪੈਸਾ ਦਿੰਦੇ ਆ ਜਾਂ ਰਿਵਾਰਡ ਦਿੰਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਆਪਣੀ ਪ੍ਰਸਕ੍ਰਿਪਸ਼ਨ ਇੱਥੇ ਫਿਲ ਕਰਨ ਆਉਂਦੇ ਆ। ਤੇ ਬਾਅਦ ਦੇ ਵਿੱਚ ਇਹ ਜਿਹੜੀ ਡਰੱਗ ਆ, ਇਹਨੂੰ ਕਹਿ ਲਓ ਕਿ ਇਹਦੀ ਸਮਗਲਿੰਗ ਕੀਤੀ ਜਾਂਦੀ ਹੈ, ਇਹਨੂੰ ਗੈਰ ਕਾਨੂੰਨੀ ਤੌਰ ਤੇ ਵੇਚਿਆ ਜਾਂਦਾ ਉਹਨਾਂ ਥਾਵਾਂ ਦੇ ਉੱਤੇ ਜਿੱਥੇ ਕੁਝ ਇੱਥੇ ਕੈਨੇਡਾ ਦੇ ਵਿੱਚ ਵੀ ਤੇ ਈਵਨ ਕੈਨੇਡਾ ਤੋਂ ਬਾਹਰ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੀਤਾ ਜਾ ਰਿਹਾ। ਇਹ ਸਿਸਟਮ ਦਾ ਅਬਿਊਜ਼ ਆ, ਗਲਤ ਵਰਤੋਂ ਆ ਕਿ ਜਿਹੜੀ ਪਰਚੀ ਲਿਖ ਦਿੱਤੀ, ਜਿਹੜੀ ਪ੍ਰਸਕ੍ਰਿਪਸ਼ਨ ਡਰੱਗ ਆ, ਉਹ ਉਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ ਉਹ ਨਸ਼ੇ ਦੀ ਦਵਾਈ ਆ ਜਿਹੜੇ ਉਹਨਾਂ ਨੂੰ ਉਸ ਬਲੈਕ ਮਾਰਕੀਟ ਵਾਲੀ ਜਾਂ ਗੈਰ ਕਾਨੂੰਨੀ ਦਵਾਈ ਤੋਂ ਡਾਇਵਰਟ ਕਰਕੇ ਉਹਨਾਂ ਨੂੰ ਦੂਜੇ ਪਾਸੇ ਲਾਉਣਾ। ਇਹ ਸਕੈਂਡਲ ਕਰਕੇ BC ਸਰਕਾਰ ਨੇ ਆਪਣਾ ਰੂਲ ਚੇਂਜ ਕਰ ਦਿੱਤਾ। ਜਿਹੜੇ ਪੇਸ਼ੈਂਟ ਆ, ਉਹਨੂੰ ਹੀ ਉਹ ਜਿਹੜੀ ਓਪੀਓਇਡ ਆ ਉਸ ਫਾਰਮੇਸੀ ਦੇ ਸਾਹਮਣੇ ਕੰਜ਼ਿਊਮ ਕਰਨੀ ਪਊਗੀ ਤੇ ਪੁਲਿਸ ਜਿਹੜੀ ਹੈ ਇਹਨਾਂ ਦੀ ਫਿਰ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹ ਮਾਮਲਾ ਕਾਫੀ ਰੌਲੇ ਗੋਲੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਆਇਆ ਸੀ।
ਜਿਹੜੀ ਐਲਨੋਰ ਸਟਰਕੋ ਆ, ਇਹਨਾਂ ਨੇ ਸਵਾਲ ਕੀਤਾ, BC conservative MLA ਆ, ਇਹ ਵੀ ਸਾਬਕਾ ਪੁਲਿਸ ਆਫੀਸਰ ਆ, ਪਹਿਲਾਂ ਰਹੇ ਤੇ ਮੀਡੀਆ ਦੇ ਵਿੱਚ ਵੀ ਰਹੇ ਆ। ਇਹਨਾਂ ਨੂੰ RCMP ਨੇ ਸਵਾਲ ਕੀਤਾ ਬਈ ਕਿਉਂਕਿ ਇਹਨਾਂ ਨੇ, ਇਸ MLA ਨੇ ਹੀ ਸਰਕਾਰ ਦੀ ਇਹ ਜਿਹੜੇ ਕਾਗਜ਼ ਪੱਤਰ ਲੀਕ ਕੀਤੇ ਸੀ ਵੀ ਸਰਕਾਰ ਦੇ ਆਹ ਡਾਕੂਮੈਂਟ ਜਿਹੜੇ ਆ, ਤੇ ਉਹਨਾਂ ਨੇ ਹੁਣ ਇਹਦੇ ਸੰਬੰਧੀ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਆ। ਸੋ ਉਹ ਜਿਹੜੇ ਜਿਹੜੇ ਲੀਕ ਹੋਏ ਸੀ ਡਾਕੂਮੈਂਟ, ਜਿਹੜੀਆਂ ਸਲਾਈਡ ਸੀਗੀਆਂ, ਉਹ ਦੱਸਦੀਆਂ ਸੀ ਕਿ ਬਹੁਤ ਸਾਰੀ ਪ੍ਰਸਕ੍ਰਿਪਸ਼ਨ ਓਪੀਓਇਡ ਜਿਹੜੀ ਆ, ਜਿਹੜੀ ਸੇਫਰ ਸਪਲਾਈ ਦੇ ਲਈ ਸੀਗੀ, ਉਹ ਇਲੀਗਲੀ ਕੈਨੇਡਾ ਤੇ ਕੈਨੇਡਾ ਤੋਂ ਬਾਹਰ ਵੇਚੀ ਗਈ, ਗੈਰ ਕਾਨੂੰਨੀ ਦੇ ਨਾਲ ਨਸ਼ਾ ਜਿਹੜਾ ਵੇਚਿਆ ਗਿਆ। ਮੋਟੀ ਜਿਹੀ ਗੱਲ ਵੀ ਨਸ਼ਾ ਛਡਾਉਣ ਦੇ ਲਈ ਜਿਹੜੀ ਦਵਾਈ ਆ, ਉਹਦੇ 'ਚ ਵੀ ਤਾਂ ਨਸ਼ਾ ਹੀ ਆ, ਪਰ ਉਹ ਸਰਕਾਰ ਦੇ ਰਹੀ ਆ, ਉਹ ਇੱਕ ਲਿਮਿਟ 'ਚ ਦੇ ਰਹੀ ਆ, ਥਰੂ ਪ੍ਰੋਪਰ ਚੈਨਲ ਦੇ ਰਹੀ ਆ ਲੋਕਾਂ ਨੂੰ। ਉਹਦੀ ਦੁਰਵਰਤੋਂ, ਉਸ ਨਸ਼ੇ ਨੂੰ ਗੈਰ ਕਾਨੂੰਨੀ ਤੌਰ ਤੇ ਵੇਚਿਆ ਗਿਆ ਸੀ ਤੇ ਉਹ ਗੱਲਬਾਤ ਸਾਰੀ ਇਹਨਾਂ ਨੇ ਸਾਹਮਣੇ ਲਿਆਂਦੀ ਸੀ ਐਲਨੋਰ ਸਟਰਕੋ ਨੇ, ਇੱਥੋਂ BC ਦੇ ਵਿੱਚ ਕੰਜ਼ਰਵੇਟਿਵ MLA ਨੇ। ਹੁਣ ਇਹਦੇ 'ਚ ਕਹਿੰਦੇ ਕੁਝ ਮਾੜੀਆਂ ਫਾਰਮੇਸੀਆਂ ਇਨਵੋਲਵ ਸੀਗੀਆਂ। ਜਿਹੜੇ ਕਾਗਜ਼ ਪੱਤਰ ਸਾਹਮਣੇ ਆਏ ਸੀ, ਉਹ ਦੱਸਦੀਆਂ ਸੀ ਕਿ ਕੁਝ ਫਾਰਮੇਸੀਆਂ ਜਿਹੜੀਆਂ ਗੈਰ ਕਾਨੂੰਨੀ ਕਿੱਕਬੈਕਸ ਵੀ ਤੁਸੀਂ ਆ ਜਾਓ ਸਾਡੇ ਕੋਲੋਂ, ਅਸੀਂ ਤੁਹਾਨੂੰ ਦਵਾਈ ਦੇ ਦਾਂਗੇ, ਤੁਸੀਂ ਲੈਣੀ ਨਹੀਂ ਦਵਾਈ, ਤੁਹਾਡੇ ਨਾਂ ਤੇ ਤੁਹਾਨੂੰ ਨਸ਼ੇ ਵਾਲੀ ਦਵਾਈ ਦੇ ਕੇ ਵਾਪਸ ਲੈ ਲੈਣੀ ਹੈ, ਤੁਹਾਨੂੰ ਕੁਝ ਪੈਸੇ ਦੇ ਦੇਣੇ ਉਲਟਾ, ਕਿੱਕਬੈਕਸ, ਇਹ ਕੰਮ ਚੱਲਦਾ ਸੀ। ਸਰਕਾਰ ਨੇ ਇਹਦੇ ਉੱਤੇ ਇੱਕਦਮ ਰਿਐਕਟ ਕੀਤਾ ਤੇ ਜਿਹੜਾ ਸਰਕਾਰ ਨੇ ਆਪਣੇ ਸਾਰੇ ਦੇ ਸਾਰੇ ਰੂਲ ਚੇਂਜ ਕਰਤੇ ਸੀ ਵੀ ਜਿਹੜਾ ਆਇਆ ਫਾਰਮੇਸੀ 'ਚ ਤੁਸੀਂ ਲਿਜਾ ਨਹੀਂ ਸਕਦੇ, ਇੱਥੇ ਸਾਡੇ ਸਾਹਮਣੇ ਪੀਓ ਦਵਾਈ ਜਾਂ ਉਹਨੂੰ ਖਾਓ ਜੋ ਵੀ ਗੋਲੀ ਹੈਗੀ ਆ। ਤੇ ਇਹਦੇ ਮਾਮਲੇ ਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਸਟਾਰਟ ਕੀਤੀ। 5 ਦਿਨ ਇਸ ਲੀਕ ਤੋਂ ਬਾਅਦ BC Director of Police Services ਨੇ RCMP ਨੂੰ ਕਿਹਾ ਸੀ ਵੀ ਕਿ ਇਨਵੈਸਟੀਗੇਸ਼ਨ ਕਰਕੇ ਇਹਦੀ ਜਿਹੜੀ ਪਹਿਲਾਂ ਤਾਂ ਇਹ ਆ ਵੀ ਇੱਕ ਤੇ ਉਹਦੀ ਇਨਵੈਸਟੀਗੇਸ਼ਨ ਹੋਣੀ ਸੀ ਵੀ ਇਹ ਧੰਦਾ ਕਿੱਦਾਂ ਚੱਲਦਾ, ਦੂਜਾ ਇਹ ਸੀ ਵੀ ਇਹਨਾਂ ਕੋਲ ਇਹ ਕਾਗਜ਼ ਕਿੱਥੋਂ ਆਏ ਜਿਹੜੇ ਇਹਨਾਂ ਨੇ ਲੀਕ ਕੀਤੇ ਆ। ਸੋ ਉਹਨਾਂ ਦਾ ਕੰਸਰਨ ਇਹ ਆ, ਉਹ ਸਟਰਕੋ ਜਿਹੜੇ ਕਿ ਆਪ RCMP officer ਰਹੇ ਆ, ਹੁਣ MLA ਆ, ਉਹ ਕਹਿੰਦੇ ਵੀ ਇਹਦਾ ਮਤਲਬ ਇਹ ਆ ਵੀ ਲੋਕਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਜਿਹੜਾ ਬੰਦਾ ਦੱਸਦਾ ਆਹ ਗਲਤ ਹੋ ਰਿਹਾ, ਉਹਨੂੰ ਹੀ ਪੁਲਿਸ ਵਾਲੇ ਸਵਾਲ ਪੁੱਛੀ ਜਾਂਦੇ ਆ, ਤਾਂ ਅਗਲਾ ਕੋਈ ਗਾਂਹ ਤੋਂ ਆਊਗਾ ਹੀ ਨਹੀਂ ਮੂਹਰੇ ਵੀ ਮੈਂ ਕਾਹਨੂੰ ਵਿੱਚ ਫਸਣਾ, ਰਹਿਣ ਦਿਓ, ਜੋ ਕੁਝ ਹੁੰਦਾ ਹੋਣ ਦਿਓ। ਪ੍ਰੀਮੀਅਰ ਡੇਵਿਡ ਈਬੀ ਦਾ ਜਿਹੜਾ ਰਿਸਪੌਂਸ ਸੀ, ਉਹ ਕਹਿੰਦੇ ਕਿ ਸਾਨੂੰ ਇਸ ਮਾਮਲੇ ਬਾਰੇ ਕੁਝ ਨਹੀਂ ਪਤਾ, ਪੁਲਿਸ ਇਨਵੈਸਟੀਗੇਸ਼ਨ ਜਿਹੜੀ ਆ ਤੇ ਉਹ ਸਟਰਕੋ ਦਾ ਜਿਹੜਾ ਅਧਿਕਾਰ ਆ ਉਹਨਾਂ ਦਾ ਇਨਫੋਰਮੇਸ਼ਨ ਸ਼ੇਅਰ ਕਰਨ ਦਾ, ਉਹਦੀ ਸਪੋਰਟ ਕਰਦੇ ਆ। ਪਬਲਿਕ ਸੇਫਟੀ ਮਿਨਿਸਟਰ ਆਪਣੇ ਗੈਰੀ ਬੈਗ ਨੇ, ਉਹਨਾਂ ਨੇ ਵੀ ਕਿਹਾ ਕਿ ਉਹ ਇਹਦੇ ਵਿੱਚ ਇਨਵੋਲਵ ਨਹੀਂ ਆ ਇਸ ਇਨਵੈਸਟੀਗੇਸ਼ਨ ਦੇ ਵਿੱਚ, ਪਰ ਉਹ ਵੀ ਜਿਹੜਾ ਸਾਰਾ ਕੁਝ ਇੰਡੀਪੈਂਡੈਂਟਲੀ ਆਪਣੇ ਪੱਧਰ ਤੇ ਹੋ ਰਿਹਾ ਤੇ ਇਹਦੀ ਸਪੋਰਟ ਕਰਦੇ ਆ। RCMP ਨੇ ਜਿਹੜੀ ਕਲੈਰੀਫਿਕੇਸ਼ਨ ਇਹ ਕੀਤੀ ਆ, ਉਹ ਕਹਿੰਦੇ ਵੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ ਐਲਨੋਰ ਸਟਰਕੋ ਦੀ, ਸਗੋਂ ਅਸੀਂ ਜਿਹੜੀ ਪੁਲਿਸ ਆ ਉਹ ਉਹਨਾਂ ਨੂੰ ਸਵਾਲ ਕੀਤੇ ਗਏ ਆ, ਨਾ ਕਿ ਉਹ ਕਿਸੇ ਕ੍ਰਿਮੀਨਲ ਇਨਵੈਸਟੀਗੇਸ਼ਨ ਦੇ ਅੰਡਰ ਆ। ਸੋ ਇਹ ਗੱਲਬਾਤ ਹੁਣ ਇਹਨਾਂ ਨੇ ਸਪਸ਼ਟ ਕੀਤੀ ਆ ਤੇ ਹੁਣ ਫਾਰਮੇਸੀ ਸਕੈਂਡਲ ਦੇ ਉੱਤੇ ਜਿਹੜਾ ਪ੍ਰੀਮੀਅਰ ਈਬੀ ਕਹਿ ਰਹੇ ਆ ਕਿ ਸਾਡੀ ਪ੍ਰਾਇਓਰਟੀ ਆ ਕਿ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਨਾਲ ਨਾਲ ਜਿਹੜੀਆਂ ਬੈਡ ਫਾਰਮੇਸੀਜ਼ ਆ, ਉਹਨਾਂ ਨੂੰ ਦੇਖਣਾ ਚਾਹੀਦਾ, ਨਾ ਕਿ ਜਿਹੜੇ ਵਿਸਲ ਬਲੋਅਰ ਜਿਹੜੇ ਦੱਸਦੇ ਆ ਵੀ ਇੱਥੇ ਗੜਬੜ ਹੋਈ ਆ, ਉਹਨਾਂ ਨੂੰ ਜਿਹੜਾ ਸਵਾਲ ਪੁੱਛਣੇ ਚਾਹੀਦੇ।
ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।